ਬੇਸਿਕਲੀ ਅੱਜ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਦੇ ਲਈ, ਉਸ ਮਾਲਕ ਦਾ, ਜਦੋਂ ਅਸੀਂ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਉਹਦਾ ਓਟ ਆਸਰਾ ਲੈ ਕੇ ਕਰਦੇ ਹਾਂ। ਤੇ ਅੱਜ ਦਾ ਕੋਈ ਜਿਹੜਾ ਖਾਸ ਮਕਸਦ ਆ ਅੱਜ ਦੀ ਵਿਜ਼ਿਟ ਦਾ, ਉਹ ਇਹੀ ਸੀਗਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਦੇ ਲਈ ਅੱਜ ਅਸੀਂ ਸਾਰੇ ਜਿਹੜੀ ਆ ਫੈਮਿਲੀ ਉਹ ਦਰਬਾਰ ਸਾਹਿਬ ਆਈ ਹੋਈ ਸੀ। ਵੈਸੇ ਤਾਂ ਅੱਜ ਕੋਈ ਇਦਾਂ ਦੀ ਜਿਹੜੀ ਪੋਲੀਟੀਕਲ ਟਾਕ ਉਹ ਨਹੀਂ ਬਣਦੀ, ਬਟ ਫਿਰ ਵੀ ਜੇ forcibly if you people are asking, then ਮੈਂ ਇਹਦੇ ਚ ਇੰਨੀ ਗੱਲ ਕਰੂੰਗੀ ਕਿ ਡੈਫੀਨੇਟਲੀ ਮਤਲਬ I salute the bravery of Indian ਜਿਹੜੇ ਏਅਰ ਫੋਰਸ ਦੇ ਪਾਇਲਟ ਆ, ਉਹਨਾਂ ਨੂੰ ਮੈਂ ਸਲੂਟ ਕਰਦੀ ਹਾਂ। ਮੋਦੀ ਸਰਕਾਰ ਦੇ ਆਉਣ ਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜੇ ਸਾਰੇ ਹਾਲਾਤ ਨੇ ਉਹ ਖਰਾਬ ਹੁੰਦੇ ਦਿਸਦੇ ਆ। ਜਿਸ ਕਿਸੇ ਦੀ ਵੀ ਅੱਜ ਅਵਸਥਾ ਵਿਗੜੀ ਹੋਈ ਹੈ, ਜਿਹੜੀ ਵੀ ਚੀਜ਼ ਦੇ ਵਿੱਚ ਅੱਜ ਅਵਸਥਾ ਸਾਡੀ ਖਤਮ ਹੁੰਦੀ ਦਿਸਦੀ ਹੈ, ਭਾਵੇਂ ਉਹ ਸਾਡੇ ਕਿਸਾਨ ਨੇ, ਮਜ਼ਦੂਰ ਨੇ, ਸਾਡੇ ਨੌਜਵਾਨ ਨੇ ਜਿਹੜੀ ਆਪਣੀਆਂ ਨੌਕਰੀਆਂ ਲਈ ਭਟਕਦੇ ਫਿਰਦੇ ਆ। ਮਤਲਬ ਜੇ ਅੱਜ ਸਾਡੀ ਜਿਹੜੀ ਆ ਦੇਸ਼ ਆ ਇੱਕ ਘਟਦੇ ਲੈਵਲ ਬੰਨੀ ਜਾ ਰਿਹਾ ਆ, ਤਾਂ ਉਹਦਾ ਰੀਜ਼ਨ is only one ਕਿ ਮੋਦੀ ਗਵਰਨਮੈਂਟ ਇੱਥੇ ਰਾਜ ਕਰ ਰਹੀ ਹੈ। ਲੋਕਾਂ ਦੇ ਵਿੱਚ ਆਪਸ ਦੇ ਵਿੱਚ ਲੜਾਈਆਂ ਕਰਾਉਣੀਆਂ, ਧਰਮ ਦੇ ਨਾਂ ਤੇ ਆਪਸ ਦੇ ਵਿੱਚ ਵੰਡੀਆਂ ਪਾਉਣੀਆਂ ਔਰ ਦੇਸ਼ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਕਰਨੀ ਜਿਹੜੀ ਆ, ਇਹ ਮਤਲਬ ਸਿਰਫ ਤੇ ਸਿਰਫ ਇਹਦੇ ਮੋਦੀ ਸਾਹਿਬ ਨੂੰ ਆਉਂਦੀਆਂ ਸਾਰੀਆਂ ਚੀਜ਼ਾਂ। ਜਦੋਂ ਸਾਰਾ ਕੁਝ ਦੇਸ਼ ਨੂੰ ਖਤਮ ਕਰਨ ਤੇ ਤੇ ਲੁੱਟਣ ਤੇ ਲੱਗਿਆ ਹੋਇਆ ਆ, ਤਾਂ ਜਨਤਾ, ਪਬਲਿਕ, ਲੋਕ ਬਹੁਤ ਸਿਆਣੇ ਨੇ, ਸਮਝਦਾਰ ਨੇ। ਅਕਸਰ ਨੂੰ ਤਾਂ ਸਮਾਂ ਇਹੋ ਜਿਹਾ ਆਉਂਦਾ ਹੀ ਆ ਜਦੋਂ ਜਿਹੜੇ ਆ ਹਾਲਾਤ ਉਹ ਸਾਹਮਣੇ ਆਪਣੇ ਆਪ ਆਉਣ ਲੱਗ ਜਾਂਦੇ ਨੇ।